ਭਾਰਤ ਦੀ ਹਵਾਈ ਯਾਤਰਾ ਨਿਯੰਤਰਕ agency D G C A, Director General of Civil Aviation ਨੇ ਸਪਸ਼ਟ ਕੀਤਾ ਹੈ ਕਿ Air India ਦੇ ਬੋਇੰਗ ਸੱਤ ਅੱਠ ਸੱਤ ਅੱਠ ਡ੍ਰੀਮਲਾਈਨਰ ਜਹਾਜ਼ ਵਿੱਚ Fuel Control Switch ਨਾਲ ਸੰਬੰਧਿਤ ਕੋਈ ਤਕਨੀਕੀ ਖਾਮੀ ਨਹੀਂ ਮਿਲੀ ਹੈ। ਇਹ ਜਾਂਚ ਪਾਇਲਟ ਵੱਲੋਂ ਦਿੱਤੀ ਗਈ ਰਿਪੋਰਟ ਤੋਂ ਬਾਅਦ ਕੀਤੀ ਗਈ ਸੀ। ਇਹ ਮਾਮਲਾ ਐਤਵਾਰ ਨੂੰ ਸਾਹਮਣੇ ਆਇਆ ਸੀ, ਜਦੋਂ ਲੰਡਨ ਤੋਂ ਉਡਾਣ ਭਰ ਕੇ ਆਏ Air India ਦੇ ਜਹਾਜ਼ ਨੇ ਬੈਂਗਲੁਰੂ ਏਅਰਪੋਰਟ ਤੇ ਲੈਂਡਿੰਗ ਕੀਤੀ। ਟੇਕ ਆਫ ਦੌਰਾਨ ਇੰਜਨ ਸਟਾਰਟ ਕਰਦੇ ਸਮੇਂ ਕਰਿਊ ਨੇ ਧਿਆਨ ਦਿੱਤਾ ਕਿ Fuel Control Switch ਦੋ ਵਾਰ ਰਨ ਪੋਜੀਸ਼ਨ ਵਿੱਚ ਪੂਰੀ ਤਰ੍ਹਾਂ ਲੌਕ ਨਹੀਂ ਹੋ ਰਿਹਾ ਸੀ, ਹਲਕੀ ਵਰਟੀਕਲ ਦਬਾਅ ਨਾਲ ਹਿੱਲ ਰਿਹਾ ਸੀ। ਹਾਲਾਂਕਿ ਤੀਜੀ ਵਾਰ ਸਵਿਚ ਸਹੀ ਤਰੀਕੇ ਨਾਲ ਸਥਿਰ ਰਿਹਾ ਤੇ ਪੂਰੀ ਉਡਾਨ ਦੌਰਾਨ ਜਹਾਜ਼ ਦੀ ਨਿਗਰਾਨੀ ਕੀਤੀ ਗਈ। D G C A ਮੁਤਾਬਕ ਉਡਾਣ ਬਿਨਾਂ ਕਿਸੇ ਘਟਨਾ ਦੇ ਸੁਰੱਖਿਅਤ ਤਰੀਕੇ ਨਾਲ ਪੂਰੀ ਹੋਈ। ਨਿਯੰਤਰਕ ਏਜੰਸੀ ਨੇ ਕਿਹਾ ਕਿ ਜਦੋਂ Fuel Control Switch ਨੂੰ ਬੋਇੰਗ ਵੱਲੋਂ ਸਿਫਾਰਸ਼ ਕੀਤੇ ਤਰੀਕੇ ਅਨੁਸਾਰ ਚਲਾਇਆ ਗਿਆ ਤਾਂ ਇਹ ਪੂਰੀ ਤਰ੍ਹਾਂ ਠੀਕ ਕੰਮ ਕਰਦਾ ਪਾਇਆ ਗਿਆ ਤੇ ਰਨ ਤੋਂ ਕੱਟ ਆਫ ਸਥਿਤੀ ਵਿੱਚ ਨਹੀਂ ਗਿਆ। ਹਾਲਾਂਕਿ ਗਲਤ ਤਰੀਕੇ ਨਾਲ ਹੈਂਡਲ ਕਰਨ ਤੇ ਇਹ ਆਸਾਨੀ ਨਾਲ ਹਿੱਲ ਸਕਦਾ ਹੈ। ਇਹ ਜਾਂਚ D G C A ਅਧਿਕਾਰੀਆਂ ਦੀ ਮੌਜੂਦਗੀ ਵਿੱਚ ਪ੍ਰਭਾਵਿਤ ਜਹਾਜ਼ ਅਤੇ ਇੱਕ ਹੋਰ ਜਹਾਜ਼ ਤੇ ਕੀਤੀ ਗਈ। D G C A ਨੇ Air India ਨੂੰ ਨਿਰਦੇਸ਼ ਦਿੱਤਾ ਹੈ ਕਿ ਬੋਇੰਗ ਵੱਲੋਂ ਦਿੱਤੀ ਗਈ Fuel Control Switch ਚਲਾਉਣ ਦੀ ਸਹੀ ਪ੍ਰਕਿਰਿਆ ਸਾਰੇ ਕਰਿਊ ਮੈਂਬਰਾਂ ਤੱਕ ਤੁਰੰਤ ਪਹੁੰਚਾਈ ਜਾਵੇ। ਇਸ ਮਾਮਲੇ ਨੇ ਇਸ ਲਈ ਵੀ ਧਿਆਨ ਖਿੱਚਿਆ ਕਿਉਂਕਿ ਇਹ ਪਿਛਲੇ ਸਾਲ ਜੂਨ ਵਿੱਚ ਅਹਿਮਦਾਬਾਦ ਤੋਂ ਉਡਾਣ ਭਰਨ ਤੋਂ ਕੁਝ ਹੀ ਸਮੇਂ ਬਾਅਦ ਹੋਏ Air India ਦੇ ਬੋਇੰਗ ਸੱਤ ਅੱਠ ਸੱਤ ਹਾਦਸੇ ਦੀ ਜਾਂਚ ਦੌਰਾਨ ਸਾਹਮਣੇ ਆਇਆ ਸੀ, ਜਿਸ ਵਿੱਚ ਦੋ ਸੌ ਸੱਠ ਲੋਕਾਂ ਦੀ ਮੌਤ ਹੋ ਗਈ ਸੀ। ਉਸ ਹਾਦਸੇ ਦੀ ਜਾਂਚ A A I B ਵੱਲੋਂ ਕੀਤੀ ਜਾ ਰਹੀ ਹੈ ਤੇ ਅੰਤਿਮ ਰਿਪੋਰਟ ਆਉਣੀ ਬਾਕੀ ਹੈ। ਹਵਾਈ ਸੁਰੱਖਿਆ ਮਾਹਰਾਂ ਮੁਤਾਬਕ ਬੋਇੰਗ ਦੇ Fuel Control Switch ਦੀ ਡਿਜ਼ਾਈਨ ਅਜਿਹੀ ਹੈ ਕਿ ਇਹ ਬਿਨਾਂ ਇਰਾਦੇ ਦੇ ਨਹੀਂ ਹਿੱਲ ਸਕਦਾ। D G C A ਅਤੇ Air India ਦੋਵਾਂ ਨੇ ਦੁਹਰਾਇਆ ਕਿ ਫਲੀਟ ਵਿੱਚ ਮੌਜੂਦ ਸਾਰੇ ਬੋਇੰਗ ਸੱਤ ਅੱਠ ਸੱਤ ਜਹਾਜ਼ਾਂ ਦੀ ਜਾਂਚ ਦੌਰਾਨ ਕੋਈ ਤਕਨੀਕੀ ਦੋਸ਼ ਨਹੀਂ ਮਿਲਿਆ।